ਜੇ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਦੀ ਤਰ੍ਹਾਂ ਸਾਮਰਾਜ ਸਥਾਪਿਤ ਕੀਤਾ ਹੁੰਦਾ। ਭਾਗ ਤਿੰਨ, ਰਚਨਾ ਠਾਕੁਰ ਦਲੀਪ ਸਿੰਘ ਜੀ। ਭਾਰਤ ਨੇ ਕਿਸੇ ਵੀ ਦੇਸ਼ ਨੂੰ ਗੁਲਾਮ ਬਣਾ ਕੇ ਇੰਗਲੈਂਡ ਵਾਂਗ ਆਪਣਾ ਸਾਮਰਾਜ ਸਥਾਪਿਤ ਨਹੀਂ ਕੀਤਾ। ਭਾਰਤ ਦੀ ਧਰਮ ਪਰਾਇਣਤਾ, ਨੈਤਿਕਤਾ, ਸਹਿਣਸ਼ੀਲਤਾ, ਦਿਆਲਤਾ, ਸੰਜਮ ਆਦਿ ਦੇ ਉਲਟ ਜਿਨ੍ਹਾਂ ਅੰਗਰੇਜ਼ਾਂ ਨੇ ਹਰ ਤਰ੍ਹਾਂ ਦੀ ਅਨੈਤਿਕਤਾ, ਕਪਟ, ਕਰੂਰਤਾ ਆਦਿ ਦਾ ਉਪਯੋਗ ਕਰਕੇ ਸੰਸਾਰ ਉੱਤੇ ਆਪਣਾ ਸਾਮਰਾਜ ਸਥਾਪਿਤ ਕੀਤਾ, ਉਹਨਾਂ ਦੀ ਭਾਸ਼ਾ ਅੰਗਰੇਜ਼ੀ ਅੱਜ ਦੁਨੀਆ ਵਿੱਚ ਤਾਂ ਫੈਲ ਹੀ ਗਈ ਹੈ। ਸਗੋਂ ਭਾਰਤ ਵਿੱਚ ਵੀ ਲੋਕ ਆਪਣੀ ਮਾਤ ਭਾਸ਼ਾ ਛੱਡ ਕੇ ਵਿਦੇਸ਼ੀ ਅਤਿਆਚਾਰੀ ਅੰਗਰੇਜ਼ਾਂ ਦੀ ਭਾਸ਼ਾ ਹੀ ਅਪਣਾਉਣ ਲੱਗ ਪਏ ਹਨ। ਭਾਰਤੀ ਭਾਸ਼ਾਵਾਂ, ਯਾਨੀ ਕਿ ਜੋ ਕਿ ਪੂਰੇ ਸੰਸਾਰ ਵਿੱਚ ਸਰਵੋਤਮ ਹਨ, ਆਪਣੀ ਮਾਤ ਭੂਮੀ ਭਾਰਤ ਵਿੱਚੋਂ ਹੀ ਅੱਜ ਲੁਪਤ ਹੁੰਦੀਆਂ ਜਾ ਰਹੀਆਂ ਹਨ। ਭਾਰਤੀਆਂ ਦੀ ਧਾਰਮਿਕ ਆਧਾਰਹੀਣ ਸਹਿਣਸ਼ੀਲਤਾ ਅਤੇ ਨੈਤਿਕਤਾ ਦਾ ਕੌੜਾ ਫਲ ਭਾਰਤ ਵਾਸੀਆਂ ਨੂੰ ਅਤੇ ਭਾਰਤ ਨੂੰ ਪ੍ਰਤੱਖ ਰੂਪ ਵਿੱਚ ਇਹ ਮਿਲ ਰਿਹਾ ਹੈ ਕਿ ਅੱਜ ਭਾਰਤ ਸਰਕਾਰ ਦੇ ਸਾਰੇ ਵਿਸ਼ੇਸ਼ ਕਾਰਜ ਕਿਸੇ ਵੀ ਭਾਰਤੀ ਭਾਸ਼ਾ ਵਿੱਚ ਨਹੀਂ ਹੁੰਦੇ, ਸਗੋਂ ਵਿਦੇਸ਼ੀ ਭਾਸ਼ਾ ਅੰਗਰੇਜ਼ੀ ਵਿੱਚ ਹੁੰਦੇ ਹਨ। ਭਾਰਤੀ ਅਦਾਲਤਾਂ ਵਿੱਚ ਸਾਰੀ ਲਿਖਤ ਪੜ੍ਹਤ ਵੀ ਅੰਗਰੇਜ਼ੀ ਭਾਸ਼ਾ ਵਿੱਚ ਹੀ ਹੁੰਦੀ ਹੈ। ਇੱਥੋਂ ਤੱਕ ਕਿ ਜਿਸ ਨੂੰ ਅੰਗਰੇਜ਼ੀ ਨਹੀਂ ਆਉਂਦੀ, ਭਾਰਤੀ ਭਾਸ਼ਾ ਦਾ ਵੱਡਾ ਵਿਦਵਾਨ ਹੁੰਦਿਆਂ ਹੋਇਆਂ ਵੀ ਉਸ ਨੂੰ ਅਨਪੜ੍ਹ ਮੰਨਿਆ ਜਾਂਦਾ ਹੈ। ਹਾਲਾਤ ਇੰਨੇ ਮਾੜੇ ਹਨ ਕਿ ਆਪਣੇ ਦੇਸ਼ ਨੂੰ ਭਾਰਤ ਕਹਿਣ ਵਿੱਚ ਵੀ ਸਾਨੂੰ ਸ਼ਰਮ ਆਉਂਦੀ ਹੈ, ਪਰ ਇੰਡੀਆ ਕਹਿਣ ਨਾਲ ਮਾਣ ਮਹਿਸੂਸ ਹੁੰਦਾ ਹੈ। ਜੇਕਰ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਵਾਂਗ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤ ਕਦੇ ਵੀ ਹਿੰਦੁਸਤਾਨ ਜਾਂ ਇੰਡੀਆ ਨਾ ਬਣਦਾ, ਹਮੇਸ਼ਾ ਭਾਰਤ ਹੀ ਰਹਿੰਦਾ। ਅੱਜ ਭਾਰਤੀ ਭਾਸ਼ਾਵਾਂ ਵਿੱਚ ਤੇ ਜਨਤਾ ਦੀ ਬੋਲਚਾਲ ਵਿੱਚ ਉਰਦੂ, ਫਾਰਸੀ, ਅਰਬੀ, ਅੰਗਰੇਜ਼ੀ ਆਦਿ ਵਿਦੇਸ਼ੀ ਭਾਸ਼ਾਵਾਂ ਦੇ ਸ਼ਬਦਾਂ ਦਾ ਅਚੇਤ ਮਨ ਤੋਂ ਹੀ ਜ਼ਿਆਦਾ ਉਪਯੋਗ ਹੋ ਰਿਹਾ ਹੈ। ਜੇਕਰ ਭਾਰਤ ਨੇ ਸੰਸਾਰ ਉੱਤੇ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਅੱਜ ਇੰਗਲੈਂਡ ਸਮੇਤ ਪੂਰੇ ਸੰਸਾਰ ਦੀਆਂ ਵਿਦੇਸ਼ੀ ਭਾਸ਼ਾਵਾਂ ਵਿੱਚ ਭਾਰਤੀ ਭਾਸ਼ਾ ਦੇ ਸ਼ਬਦ ਤਾਂ ਉਪਯੋਗ ਹੋਣੇ ਹੀ ਸਨ। ਸਮੁੱਚੇ ਸੰਸਾਰ ਦੀ ਜਨਤਾ ਵੀ ਆਪਣੀ ਬੋਲਚਾਲ ਵਿੱਚ ਭਾਰਤੀ ਸ਼ਬਦਾਂ ਦੀ ਵਰਤੋਂ ਕਰਕੇ ਮਾਣ ਮਹਿਸੂਸ ਕਰਦੀ, ਜਿਸ ਤਰ੍ਹਾਂ ਜਨਤਾ ਅੱਜ ਅੰਗਰੇਜ਼ੀ ਦੇ ਸ਼ਬਦ ਵਰਤ ਕੇ ਮਾਣ ਮਹਿਸੂਸ ਕਰਦੀ ਹੈ। ਜੇਕਰ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਵਾਂਗ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਅਸੀਂ ਭਾਰਤੀ ਵੀ ਵਿਦੇਸ਼ੀ ਭਾਸ਼ਾਵਾਂ ਦੇ ਸ਼ਬਦਾਂ ਵਿੱਚ ਆਪਣੇ ਨਾਮ ਕਦੇ ਵੀ ਨਾ ਰੱਖਦੇ। ਜਿਵੇਂ ਗੁਲਾਮ ਰਹਿਣ ਕਾਰਨ ਅੱਜ ਅਸੀਂ ਭਾਰਤੀ ਲੋਕ ਵਿਦੇਸ਼ੀ ਭਾਸ਼ਾਵਾਂ ਵਿੱਚ ਆਪਣੇ ਨਾਮ ਰੱਖ ਕੇ ਉਹਨਾਂ ਨਾਵਾਂ ਉੱਤੇ ਮਾਣ ਕਰਦੇ ਹਾਂ। ਉਦਾਹਰਨ ਵਜੋਂ ਕਰਨੈਲ ਸਿੰਘ, ਜਰਨੈਲ ਸਿੰਘ, ਹੰਨੀ, ਲੱਕੀ, ਲਵਲੀ, ਜੈਸਮੀਨ ਆਦਿ ਅੰਗਰੇਜ਼ੀ ਦੇ ਸ਼ਬਦ ਹਨ।
ਅਤੇ ਹਾਕਮ ਸਿੰਘ, ਸਾਹਿਬ ਸਿੰਘ, ਇਬਾਦਤ ਕੌਰ ਆਦਿ ਫਾਰਸੀ ਦੇ ਸ਼ਬਦ ਹਨ। ਸਥਿਤੀ ਇੰਨੀ ਗੰਭੀਰ ਹੈ ਕਿ ਭਾਰਤੀ ਲੋਕ ਆਪਣੇ ਨਾਮ ਦਾ ਸਹੀ ਉਚਾਰਨ ਛੱਡ ਕੇ ਵਿਦੇਸ਼ੀਆਂ ਦੀ ਸਹੂਲਤ ਅਨੁਸਾਰ ਆਪਣੇ ਹੀ ਨਾਮ ਦਾ ਗਲਤ ਉਚਾਰਨ ਕਰਨ ਲੱਗ ਪਏ ਹਨ। ਜਿਵੇਂ ਸਿੰਘ ਨੂੰ ਸੈਮ, ਢਿੱਲੋਂ ਨੂੰ ਢਿੱਲਨ, ਹਰਭੇਜ ਨੂੰ ਹੈਰੀ, ਗੁਰਭੇਜ ਨੂੰ ਗੈਰੀ ਆਦਿ। ਇੰਨਾ ਹੀ ਨਹੀਂ, ਅੱਜ ਅਸੀਂ ਭਾਰਤੀ ਭਾਸ਼ਾ ਵਿੱਚ ਰੱਖੇ ਗਏ ਨਾਵਾਂ ਦਾ ਅਪਭ੍ਰੰਸ਼ ਅਤੇ ਰੂਪਾਂਤਰਨ ਕਰਕੇ ਉਹਨਾਂ ਨਾਵਾਂ ਨੂੰ ਅੰਗਰੇਜ਼ੀ ਵਿੱਚ ਉਚਾਰਨ ਕਰਨ ਲੱਗ ਪਏ ਹਾਂ। ਜਿਵੇਂ ਭੀਮ ਰਾਓ ਅੰਬੇਡਕਰ ਨੂੰ ਬੀ ਆਰ ਅੰਬੇਡਕਰ, ਮਹਿੰਦਰ ਸਿੰਘ ਧੋਨੀ ਨੂੰ ਐਮ ਐਸ ਧੋਨੀ, ਕੋਚੇਰੀ ਰਾਮਨ ਨਰਾਇਣਨ ਨੂੰ ਕੇ ਆਰ ਨਰਾਇਣਨ, ਰਾਸ਼ਟਰੀ ਸਵੈ ਸੇਵਕ ਸੰਘ ਨੂੰ ਆਰ ਐਸ ਐਸ, ਮੱਧ ਪ੍ਰਦੇਸ਼ ਨੂੰ ਐਮ ਪੀ, ਦੂਰਦਰਸ਼ਨ ਨੂੰ ਡੀ ਡੀ ਆਦਿ। ਹੋਰ ਤਾਂ ਗੱਲ ਛੱਡੋ, ਭਾਰਤੀਆਂ ਨੇ ਅੰਮ੍ਰਿਤਸਰ ਦੇ ਹਰਮੰਦਰ ਨੂੰ ਗੋਲਡਨ ਟੈਂਪਲ, ਮੋਢੇਰਾ ਦੇ ਸੂਰਜ ਮੰਦਰ ਨੂੰ ਸਨ ਟੈਂਪਲ, ਲਾਲ ਕਿਲ੍ਹੇ ਨੂੰ ਰੈੱਡ ਫੋਰਟ ਆਦਿ ਕਹਿਣਾ ਸ਼ੁਰੂ ਕਰ ਦਿੱਤਾ, ਜਦ ਕਿ ਵੈਟੀਕਨ ਸੇਂਟ ਪੀਟਰਸ ਬੇਸਿਲਿਕਾ ਵਰਗੇ ਵੱਡੇ ਗਿਰਜਾ ਘਰਾਂ ਦਾ ਨਾਮ ਕਿਸੇ ਵੀ ਭਾਰਤੀ ਭਾਸ਼ਾ ਅਨੁਸਾਰ ਨਹੀਂ ਬਦਲਿਆ ਜਾਂਦਾ। ਭਾਰਤ ਵਿੱਚ ਵੀ ਕੇਵਲ ਭਾਰਤੀ ਮੰਦਰਾਂ ਦੇ ਨਾਮ ਦਾ ਹੀ ਅੰਗਰੇਜ਼ੀਕਰਨ ਕਰਕੇ ਨਾਮ ਬਦਲਿਆ ਜਾਂਦਾ ਹੈ, ਪਰੰਤੂ ਈਸਾਈਆਂ ਦੇ ਗਿਰਜਾ ਘਰਾਂ ਦੇ ਨਾਮ ਦਾ ਹਿੰਦੀਕਰਨ ਨਹੀਂ ਕੀਤਾ ਜਾਂਦਾ। ਜਿਵੇਂ Saint Paul Cathedral Church, Basilica of Bom Jesus Church ਆਦਿ ਗਿਰਜਾ ਘਰਾਂ ਦਾ ਨਾਮ ਬਦਲ ਕੇ ਕਿਸੇ ਵੀ ਭਾਰਤੀ ਭਾਸ਼ਾ ਦੇ ਅਨੁਸਾਰ ਨਹੀਂ ਲਿਆ ਜਾਂਦਾ। ਇਸੇ ਤਰ੍ਹਾਂ ਅਸੀਂ ਭਾਰਤੀਆਂ ਨੇ ਭਾਰਤੀ ਭਾਸ਼ਾ ਵਿੱਚ ਰੱਖੇ ਨਾਵਾਂ ਦਾ ਅੰਗਰੇਜ਼ੀਕਰਨ ਕਰ ਦਿੱਤਾ ਹੈ। ਜੇਕਰ ਭਾਰਤ ਨੇ ਇੰਗਲੈਂਡ ਵਾਂਗ ਸੰਸਾਰ ਉੱਤੇ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਭਾਰਤੀ ਲੋਕ ਵਿਦੇਸ਼ੀ ਭਾਸ਼ਾਵਾਂ ਵਿੱਚ ਆਪਣੇ ਨਾਮ ਨਾ ਰੱਖਦੇ ਅਤੇ ਭਾਰਤੀ ਭਾਸ਼ਾਵਾਂ ਦੇ ਸ਼ਬਦਾਂ ਅਤੇ ਨਾਵਾਂ ਦਾ ਰੂਪਾਂਤਰਨ ਅਤੇ ਅਪਭ੍ਰੰਸ਼ ਕਰਕੇ ਅੰਗਰੇਜ਼ੀ ਵਿੱਚ ਉਚਾਰਨ ਨਾ ਕਰਦੇ। ਪੂਰੇ ਸੰਸਾਰ ਦੇ ਲੋਕ ਭਾਰਤੀ ਭਾਸ਼ਾ ਵਿੱਚ ਆਪਣੇ ਨਾਮ ਰੱਖਦੇ ਅਤੇ ਭਾਰਤੀ ਭਾਸ਼ਾ ਦੇ ਸ਼ਬਦਾਂ ਦਾ ਭਾਰਤੀ ਭਾਸ਼ਾ ਅਨੁਸਾਰ ਰੂਪਾਂਤਰਨ ਕਰਕੇ ਉਚਾਰਨ ਕਰਦੇ। ਜਿਵੇਂ ਅੱਜ ਅਸੀਂ ਭਾਰਤੀ ਭਾਸ਼ਾਵਾਂ ਦਾ ਉਚਾਰਨ ਵਿਗਾੜ ਕੇ ਭਾਰਤ ਵਿੱਚ ਵੀ ਅੰਗਰੇਜ਼ਾਂ ਅਨੁਸਾਰ ਉਚਾਰਨ ਕਰ ਰਹੇ ਹਾਂ। ਉਦਾਹਰਨ ਵਜੋਂ ਰਾਮ ਨੂੰ ਰਾਮਾ, ਯੋਗ ਨੂੰ ਯੋਗਾ, ਵੇਦ ਨੂੰ ਵੇਦਾ, ਸ਼ਾਸਤਰ ਨੂੰ ਸ਼ਾਸਤਰਾਂ, ਰਾਗ ਨੂੰ ਰਾਗਾਂ, ਗੰਗਾ ਨੂੰ ਗੇਂਜ਼, ਕੇਰਲ ਨੂੰ ਕੇਰਲਾ, ਕਰਨਾਟਕ ਨੂੰ ਕਰਨਾਟਕਾ, ਦਿੱਲੀ ਨੂੰ ਦਿੱਲੀ, ਚੀਨ ਨੂੰ ਚਾਈਨਾ, ਰੂਸ ਨੂੰ ਰਸ਼ੀਆ, ਲੱਖ ਨੂੰ ਲੈਖ ਆਦਿ ਕਹਿਣ ਲੱਗ ਗਏ ਹਾਂ। ਜੇਕਰ ਭਾਰਤ ਨੇ ਇੰਗਲੈਂਡ ਵਾਂਗ ਸੰਸਾਰ ਉੱਤੇ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਇਸ ਸੰਸਾਰ ਵਿੱਚ ਅੰਕਲ ਆਂਟੀ ਆਦਿ ਅੰਗਰੇਜ਼ੀ ਦੇ ਸ਼ਬਦਾਂ ਦੀ ਥਾਂ ਚਾਚਾ ਚਾਚੀ, ਮਾਮਾ ਮਾਮੀ, ਭੂਆ ਫੁੱਫੜ ਆਦਿ ਸ਼ਬਦ ਵਰਤੇ ਜਾਂਦੇ। ਅੰਕਲ ਆਂਟੀ ਵਰਗੇ ਸ਼ਬਦਾਂ ਵਿੱਚ ਤਾਂ ਚਾਚਾ ਚਾਚੀ, ਮਾਮਾ ਮਾਮੀ ਦਾ ਕੋਈ ਅੰਤਰ ਹੀ ਪਤਾ ਨਹੀਂ ਲੱਗਦਾ, ਜਦੋਂ ਕਿ ਭਾਰਤੀ ਭਾਸ਼ਾਵਾਂ ਦੇ ਸ਼ਬਦਾਂ ਤੋਂ ਉਹਨਾਂ ਦਾ ਪੂਰਾ ਅੰਤਰ ਪਤਾ ਲੱਗਦਾ ਹੈ। ਭਾਰਤੀ ਭਾਸ਼ਾ ਦੇ ਭਾਵਪੂਰਨ ਸ਼ਬਦਾਂ ਨਾਲ ਰਿਸ਼ਤਿਆਂ ਵਿੱਚ ਪਰਸਪਰ ਪ੍ਰੇਮ ਅਤੇ ਨੇੜਤਾ ਵੱਧਦੇ ਹਨ।
ਅੱਜ ਕੱਲ੍ਹ ਸਾਰੇ ਮੰਤਰੀਗਣ ਯਾਨੀ ਰਾਜਨੇਤਾ ਤੇ ਅਧਿਕਾਰੀ ਅੰਗਰੇਜ਼ੀ ਭਾਸ਼ਾ ਵਿੱਚ ਛਪੇ ਅਖਬਾਰ ਹੀ ਆਮ ਤੌਰ ਉੱਤੇ ਪੜ੍ਹਦੇ ਹਨ ਅਤੇ ਉਸ ਵਿੱਚ ਛਪੀਆਂ ਖਬਰਾਂ ਉੱਤੇ ਹੀ ਵਿਸ਼ਵਾਸ ਕਰਦੇ ਹਨ। ਕਿਸੇ ਵੀ ਭਾਰਤੀ ਭਾਸ਼ਾ ਵਿੱਚ ਛਪੀ ਅਖਬਾਰ ਦੀ ਖਬਰ ਨੂੰ ਓਨੀ ਮਾਨਤਾ ਨਹੀਂ ਦਿੰਦੇ ਜਿੰਨੀ ਮਾਨਤਾ ਅੰਗਰੇਜ਼ੀ ਵਿੱਚ ਛਪੇ ਅਖਬਾਰ ਦੀ ਖਬਰ ਨੂੰ ਦਿੰਦੇ ਹਨ, ਕਿਉਂਕਿ ਅੰਗਰੇਜ਼ੀ ਦੀ ਅਖਬਾਰ ਵਿੱਚ ਰਾਸ਼ਟਰੀ ਤੇ ਅੰਤਰਰਾਸ਼ਟਰੀ ਪੱਧਰ ਦੀਆਂ ਖਬਰਾਂ ਭਾਰਤੀ ਭਾਸ਼ਾ ਦੇ ਮੁਕਾਬਲੇ ਬਹੁਤੇ ਵਿਦਵਤਾਪੂਰਵਕ ਅਤੇ ਸੁਚੱਜੇ ਢੰਗ ਨਾਲ ਲਿਖੀਆਂ ਹੁੰਦੀਆਂ ਹਨ। ਕਿਉਂਕਿ ਇੰਗਲੈਂਡ ਦਾ ਸਾਮਰਾਜ ਸਥਾਪਿਤ ਹੋਣ ਕਰਕੇ ਭਾਰਤੀ ਭਾਸ਼ਾ ਤੋਂ ਅੰਗਰੇਜ਼ੀ ਵੱਧ ਉੱਨਤ ਹੋ ਚੁੱਕੀ ਹੈ। ਲੰਮੇ ਸਮੇਂ ਤੱਕ ਇੰਗਲੈਂਡ ਦੇ ਅਧੀਨ ਰਹਿਣ ਕਰਕੇ ਉੱਤਮ ਸ਼ੈਲੀ ਵਿੱਚ ਅੰਗਰੇਜ਼ੀ ਲਿਖਣ ਵਾਲੇ ਵਧੀਆ ਲੇਖਕਾਂ ਦੀ ਗਿਣਤੀ ਵੀ ਵੱਧ ਹੈ ਤੇ ਅੰਗਰੇਜ਼ੀ ਵਿੱਚ ਛਪਣ ਵਾਲੇ ਅਖਬਾਰਾਂ ਦੀ ਗਿਣਤੀ ਵੀ ਵੱਧ ਹੈ। ਜੇ ਭਾਰਤ ਨੇ ਸੰਸਾਰ ਉੱਤੇ ਇੰਗਲੈਂਡ ਵਾਂਗ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਉੱਤਮ ਸ਼ੈਲੀ ਵਿੱਚ ਭਾਰਤੀ ਭਾਸ਼ਾ ਵਿੱਚ ਲਿਖਣ ਵਾਲੇ ਵਧੀਆ ਲੇਖਕਾਂ ਤੇ ਭਾਰਤੀ ਭਾਸ਼ਾ ਵਿੱਚ ਛਪਣ ਵਾਲੇ ਅਖਬਾਰਾਂ ਦੀ ਗਿਣਤੀ ਵੀ ਵੱਧ ਹੁੰਦੀ। ਸੰਸਾਰ ਭਰ ਦੇ ਲੋਕ ਭਾਰਤੀ ਭਾਸ਼ਾ ਵਿੱਚ ਛਪੀ ਅਖਬਾਰ ਦੀ ਖਬਰ ਉੱਤੇ ਹੀ ਵਿਸ਼ਵਾਸ ਕਰਦੇ। ਜੇਕਰ ਭਾਰਤ ਨੇ ਇੰਗਲੈਂਡ ਵਾਂਗ ਸੰਸਾਰ ਉੱਤੇ ਆਪਣਾ ਸਾਮਰਾਜ ਸਥਾਪਿਤ ਕੀਤਾ ਹੁੰਦਾ ਤਾਂ ਅੱਜ ਇੰਗਲੈਂਡ ਸਮੇਤ ਬਹੁਤ ਸਾਰੇ ਦੇਸ਼ਾਂ ਦੀਆਂ ਸੰਸਦਾਂ ਯਾਨੀ ਪਾਰਲੀਮੈਂਟਾਂ ਵਿੱਚ ਭਾਰਤੀ ਭਾਸ਼ਾ ਵਿੱਚ ਚਰਚਾ ਹੁੰਦੀ, ਵਾਦ ਸੰਵਾਦ ਹੁੰਦੇ, ਜਿਵੇਂ ਕਿ ਅੱਜ ਭਾਰਤ ਦੀ ਸੰਸਦ ਵਿੱਚ ਅੰਗਰੇਜ਼ੀ ਵਿੱਚ ਚਰਚਾ ਤੇ ਵਾਦ ਸੰਵਾਦ ਹੋ ਰਹੇ ਹਨ। ਸੰਸਾਰ ਉੱਤੇ ਜਾਂ ਕਿਸੇ ਦੇਸ਼ ਉੱਤੇ ਆਪਣਾ ਸਾਮਰਾਜ ਸਥਾਪਿਤ ਕਰਕੇ ਉੱਥੇ ਆਪਣੀ ਭਾਸ਼ਾ, ਮਜ਼ਹਬ ਯਾਨੀ ਧਰਮ ਅਤੇ ਸੰਸਕ੍ਰਿਤੀ ਫੈਲਾਉਣ ਦਾ ਅਪਰਾਧਿਕ ਅਤੇ ਅਨੈਤਿਕ ਢੰਗ ਇੰਗਲੈਂਡ ਲਈ ਬਹੁਤ ਲਾਭਕਾਰੀ ਸਿੱਧ ਹੋਇਆ ਹੈ। ਸਾਮਰਾਜ ਵਿਸਥਾਰ ਨਾਲ ਹੀ ਕੋਈ ਵੀ ਭਾਸ਼ਾ, ਧਰਮ ਅਤੇ ਸੰਸਕ੍ਰਿਤੀ ਸੁਰੱਖਿਅਤ ਰਹਿੰਦੀ ਹੈ ਅਤੇ ਪ੍ਰਫੁੱਲਤ ਹੁੰਦੀ ਹੈ। ਸਾਮਰਾਜ ਵਿਸਥਾਰ ਕੀਤੇ ਬਿਨਾਂ ਕੋਈ ਵੀ ਭਾਸ਼ਾ, ਧਰਮ ਅਤੇ ਸੰਸਕ੍ਰਿਤੀ ਸੁਰੱਖਿਅਤ ਨਹੀਂ ਰਹਿ ਸਕਦੇ। ਪ੍ਰਫੁੱਲਤ ਹੋਣ ਦਾ ਤਾਂ ਪ੍ਰਸ਼ਨ ਹੀ ਨਹੀਂ ਉੱਠਦਾ। ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਬਚਨ ਹੈ, ਰਾਜ ਬਿਨਾਂ ਨਹੀਂ ਧਰਮ ਚਲੇ ਹੈ। ਇਸ ਦੇ ਨਾਲ ਹੀ ਇਹ ਵੀ ਇੱਕ ਕੌੜੀ ਸੱਚਾਈ ਹੈ, ਘੱਟੋ ਘੱਟ ਪੰਜਾਹ ਫੀਸਦ ਅਨੈਤਿਕਤਾ ਯਾਨੀ ਕਰੂਰਤਾ ਤੇ ਕਪਟ ਨਾਲ ਹੀ ਸਾਮਰਾਜ ਸਥਾਪਿਤ ਹੁੰਦਾ, ਸਥਾਪਿਤ ਰਹਿੰਦਾ ਹੈ ਤੇ ਸਾਮਰਾਜ ਦਾ ਪ੍ਰਸਾਰ ਹੁੰਦਾ ਹੈ। ਭਾਵੇਂ ਕਰੂਰਤਾ, ਕਪਟ ਆਦਿ ਬੁਰੇ ਢੰਗਾਂ ਨੂੰ ਸਮਾਜ ਕਿੰਨਾ ਵੀ ਅਨੈਤਿਕ ਅਤੇ ਅਪਰਾਧਿਕ ਮੰਨਦਾ ਹੋਵੇ, ਮਨੁੱਖਤਾ ਨੇ ਵੀ ਤਾਂ ਸਾਰੇ ਜੀਵਾਂ ਤੋਂ ਵੱਧ ਅਨੈਤਿਕ ਯਾਨੀ ਪਾਪ ਕਰਮ ਕਰਕੇ ਕਰੂਰਤਾ, ਕਪਟ ਨਾਲ ਹੀ ਪ੍ਰਿਥਵੀ ਉੱਪਰ ਆਪਣਾ ਸਾਮਰਾਜ ਸਥਾਪਿਤ ਕੀਤਾ ਹੈ। ਜੇ ਸਿਰਫ ਨੈਤਿਕਤਾ ਦੇ ਸ਼ੁਭ ਕਰਮਾਂ ਨਾਲ ਸਾਮਰਾਜ ਸਥਾਪਿਤ ਕਰਨਾ ਸੰਭਵ ਹੁੰਦਾ ਤਾਂ ਸਹੇ ਵਰਗੇ ਸ਼ਾਕਾਹਾਰੀ ਜੀਵ ਜੰਗਲ ਵਿੱਚ ਰਾਜ ਕਰਦੇ, ਫਿਰ ਸ਼ੇਰ ਨੂੰ ਜੰਗਲ ਦਾ ਸਮਰਾਟ ਨਾ ਮੰਨਿਆ ਜਾਂਦਾ। ਇਸ ਲਈ ਸਾਮਰਾਜ ਸਥਾਪਿਤ ਕਰਨ ਲਈ ਕਰੂਰਤਾ, ਕਪਟ ਵਰਗੇ ਅਨੈਤਿਕ ਕਰਮ ਕਰਨਾ ਜ਼ਰੂਰੀ ਹੈ। ਇਸ ਲਈ ਜਿਸ ਨੇ ਵੀ ਆਪਣੀ ਭਾਸ਼ਾ, ਮਜ਼ਹਬ ਅਤੇ ਸੰਸਕ੍ਰਿਤੀ ਨੂੰ ਸੁਰੱਖਿਅਤ ਕਰਕੇ ਪ੍ਰਫੁੱਲਤ ਕਰਨਾ ਹੋਵੇ, ਉਸ ਨੂੰ ਸੰਸਾਰ ਉੱਤੇ ਸਾਮਰਾਜ ਸਥਾਪਿਤ ਕਰਨਾ ਅਤੇ ਸਾਮਰਾਜ ਸਥਾਪਿਤ ਰੱਖਣਾ ਬਹੁਤ ਜ਼ਰੂਰੀ ਹੈ। ਪਰ ਭਾਰਤ ਤਾਂ ਠਹਿਰਿਆ ਦਿਆਲੂ, ਸ਼ਾਂਤ, ਸੁਸ਼ੀਲ, ਨੈਤਿਕ ਅਤੇ ਧਾਰਮਿਕ ਦੇਸ਼। ਕਹੇ ਗਏ ਇਹਨਾਂ ਗੁਣਾਂ ਦਾ ਧਾਰਨੀ ਹੋਣ ਕਰਕੇ ਭਾਰਤ ਨੇ ਕਿਸੇ ਦੇਸ਼ ਨੂੰ ਗੁਲਾਮ ਨਹੀਂ ਬਣਾਇਆ, ਜਿਸ ਦਾ ਫਲ ਭਾਰਤ ਨੇ ਆਪ ਗੁਲਾਮ ਹੋ ਕੇ ਭੋਗਿਆ ਤੇ ਅੱਜ ਤੱਕ ਭੋਗ ਰਿਹਾ। ਨੈਤਿਕ ਅਤੇ ਧਾਰਮਿਕ ਹੋਣ ਕਰਕੇ ਪੂਰੇ ਸੰਸਾਰ ਨੂੰ ਜਾਂ ਕਿਸੇ ਹੋਰ ਦੇਸ਼ ਨੂੰ ਗੁਲਾਮ ਬਣਾ ਕੇ ਭਾਰਤ ਭਲਾ ਆਪਣਾ ਸਾਮਰਾਜ ਸਥਾਪਿਤ ਕਿਉਂ ਕਰੇਗਾ? ਬਹੁਤ ਹੈਰਾਨੀ ਹੁੰਦੀ ਹੈ ਕਿ ਭਾਰਤ ਦੇ ਜ਼ਿਆਦਾਤਰ ਸਮਰਾਟਾਂ ਯਾਨੀ ਨੇਤਾਵਾਂ ਨੇ ਪ੍ਰਕਿਰਤੀ ਦੇ ਨੇਮ ਅਤੇ ਅਟਲ ਸੱਚਾਈ ਨੂੰ ਕਿਉਂ ਨਹੀਂ ਸਮਝਿਆ ਤੇ ਕਿਉਂ ਨਹੀਂ ਪ੍ਰਵਾਨ ਕੀਤਾ ਕਿ ਸਿਰਫ ਨੈਤਿਕਤਾ ਦੇ ਆਧਾਰ ਉੱਤੇ ਅਸੀਂ ਆਪਣੀ ਭਾਸ਼ਾ, ਸੰਸਕ੍ਰਿਤੀ ਦਾ ਪ੍ਰਚਾਰ ਪ੍ਰਸਾਰ ਨਹੀਂ ਕਰ ਸਕਦੇ। ਜਿਸ ਵੀ ਭਾਰਤੀ ਸਮਰਾਟ ਨੇ ਇਸ ਅਟਲ ਸੱਚਾਈ ਨੂੰ ਪ੍ਰਵਾਨ ਕਰਕੇ ਕਿਸੇ ਦੂਸਰੇ ਦੇਸ਼ ਉੱਤੇ ਆਪਣਾ ਸਾਮਰਾਜ ਸਥਾਪਿਤ ਕੀਤਾ ਜਾਂ ਸੰਸਾਰ ਵਿੱਚ ਜਿੱਥੇ ਵੀ ਕਿਤੇ ਭਾਰਤੀ ਸੰਸਕ੍ਰਿਤੀ ਦਾ ਪ੍ਰਭਾਵ ਰਿਹਾ ਹੈ, ਉੱਥੇ ਅੱਜ ਵੀ ਭਾਰਤੀ ਭਾਸ਼ਾ ਦੇ ਸ਼ਬਦ ਪ੍ਰਚਲਿਤ ਹਨ। ਜਿਵੇਂ ਇੰਡੋਨੇਸ਼ੀਆ ਵਿੱਚ ਕਦੇ ਭਾਰਤੀ ਸੰਸਕ੍ਰਿਤੀ ਵਾਲੇ ਰਾਜਿਆਂ ਨੇ ਰਾਜ ਕੀਤਾ ਸੀ, ਜਿਸ ਕਰਕੇ ਉੱਥੇ ਬਹੁਗਿਣਤੀ ਹਿੰਦੂ ਰਹਿੰਦੇ ਹਨ, ਪਰੰਤੂ ਅੱਜ ਉੱਥੇ ਬਹੁਗਿਣਤੀ ਮੁਸਲਮਾਨ ਬਣ ਚੁੱਕੀ ਹੈ। ਫਿਰ ਵੀ ਉੱਥੋਂ ਦੇ ਜ਼ਿਆਦਾਤਰ ਮੁਸਲਮਾਨ ਹਾਲੇ ਵੀ ਭਾਰਤੀ ਭਾਸ਼ਾ ਵਿੱਚ ਹੀ ਆਪਣੇ ਨਾਮ ਰੱਖਦੇ ਹਨ, ਜਿਵੇਂ ਸੁਦਰਸ਼ਨ, ਸੀਤਾ, ਅਰਜੁਨ ਆਦਿ। ਉੱਥੋਂ ਦੀ ਏਅਰਲਾਈਨ ਦਾ ਨਾਮ ਵੀ ਭਗਵਾਨ ਵਿਸ਼ਨੂੰ ਦੇ ਵਾਹਨ ਗਰੁੜ ਦੇ ਨਾਮ ਉੱਤੇ ਹੈ। ਉੱਥੇ ਇੱਕ ਟਾਪੂ ਦਾ ਨਾਮ ਵੀ ਭਾਰਤੀ ਭਾਸ਼ਾ ਵਿੱਚ ਬਾਲੀ ਹੈ। ਇੱਥੋਂ ਤੱਕ ਕਿ ਉੱਥੋਂ ਦੀ ਇੱਕ ਮਹਿਲਾ ਰਾਸ਼ਟਰਪਤੀ ਦਾ ਨਾਮ ਭਾਰਤੀ ਭਾਸ਼ਾ ਦੇ ਅਨੁਸਾਰ ਸੁਕਰਨ ਪੁੱਤਰੀ ਸੀ। ਭਾਰਤੀ ਭਾਸ਼ਾ ਵਿੱਚ ਨਾਮ ਰੱਖ ਕੇ ਉਹ ਮਾਣ ਮਹਿਸੂਸ ਕਰਦੇ ਹਨ, ਭਾਰਤੀਆਂ ਵਾਂਗ ਸ਼ਰਮ ਨਹੀਂ ਕਰਦੇ। ਇਸੇ ਤਰ੍ਹਾਂ ਥਾਈਲੈਂਡ ਵਿੱਚ ਭਾਰਤੀ ਸੰਸਕ੍ਰਿਤੀ ਦੇ ਪ੍ਰਭਾਵ ਕਾਰਨ ਹੀ ਅਯੋਧਿਆ ਨਾਮਕ ਸ਼ਹਿਰ ਹੈ, ਜੋ ਕਿਸੇ ਸਮੇਂ ਉੱਥੋਂ ਦੀ ਰਾਜਧਾਨੀ ਹੋਇਆ ਕਰਦਾ ਸੀ। ਥਾਈਲੈਂਡ ਦੇ ਰਾਜੇ ਦੇ ਨਾਮ ਦੇ ਨਾਲ ਸਤਿਕਾਰ ਬੋਧਕ ਸ਼ਬਦ ਰਾਮ ਲਗਾਇਆ ਜਾਂਦਾ ਹੈ, ਜੋ ਭਗਵਾਨ ਰਾਮ ਜੀ ਦੇ ਨਾਮ ਦਾ ਪ੍ਰਤੀਕ ਹੈ। ਭਾਰਤੀ ਸੰਸਕ੍ਰਿਤੀ ਦੇ ਪ੍ਰਭਾਵ ਕਾਰਨ ਹੀ ਵਿਸ਼ਨੂੰ ਜੀ ਦਾ ਸਭ ਤੋਂ ਵੱਡਾ ਮੰਦਰ ਅੰਕੁਰ ਵਾਟ ਕੰਬੋਡੀਆ ਵਿੱਚ ਹੈ। ਭਾਵ ਸੰਸਾਰ ਵਿੱਚ ਜਿੱਥੇ ਵੀ ਕਿਸੇ ਦੇਸ਼ ਦੇ ਰਾਜਾ ਜਾਂ ਸਮਰਾਟ ਦਾ ਰਾਜ ਹੋਵੇਗਾ, ਉੱਥੇ ਉਸੇ ਦਾ ਸਾਮਰਾਜ ਸਥਾਪਿਤ ਹੋ ਕੇ ਉਸੇ ਦੀ ਭਾਸ਼ਾ ਤੇ ਸੰਸਕ੍ਰਿਤੀ ਪ੍ਰਚਲਿਤ ਹੋ ਜਾਵੇਗੀ। ਉਸ ਦਾ ਸਾਮਰਾਜ ਹਟਣ ਤੋਂ ਉਪਰੰਤ ਵੀ ਉਸ ਦਾ ਪ੍ਰਭਾਵ ਉੱਥੇ ਲੰਬੇ ਸਮੇਂ ਤੱਕ ਰਹਿੰਦਾ ਹੈ। ਜਿਵੇਂ ਭਾਰਤ ਉੱਤੇ ਹਾਲੇ ਵੀ ਮੁਸਲਮਾਨ ਅਤੇ ਅੰਗਰੇਜ਼ ਈਸਾਈਆਂ ਦੀ ਭਾਸ਼ਾ ਤੇ ਸੰਸਕ੍ਰਿਤੀ ਦਾ ਪ੍ਰਭਾਵ ਹੈ। ਜੇ ਭਾਰਤ ਦੇ ਜ਼ਿਆਦਾਤਰ ਸਮਰਾਟਾਂ ਦੇ ਮਨ ਵਿੱਚ ਸੰਸਾਰ ਉੱਤੇ ਸਾਮਰਾਜ ਸਥਾਪਿਤ ਕਰਨ ਦਾ ਵਿਚਾਰ ਪਹਿਲਾਂ ਨਹੀਂ ਆਇਆ, ਤਾਂ ਹੁਣ ਭਾਰਤ ਨੂੰ ਸੰਸਾਰ ਉੱਤੇ ਆਪਣਾ ਸਾਮਰਾਜ ਸਥਾਪਿਤ ਕਰਨ ਦੀ ਸੋਚ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਜਿਸ ਦਾ ਸੰਸਾਰ ਉੱਤੇ ਸਾਮਰਾਜ ਸਥਾਪਿਤ ਹੁੰਦਾ ਹੈ, ਉਸੇ ਦੀ ਹੀ ਭਾਸ਼ਾ ਪ੍ਰਫੁੱਲਤ ਹੋ ਕੇ ਅੰਤਰਰਾਸ਼ਟਰੀ ਭਾਸ਼ਾ ਬਣ ਕੇ ਬਿਨਾਂ ਬਹੁਤੇ ਯਤਨ ਕੀਤਿਆਂ ਆਪਣੇ ਆਪ ਹੀ ਲਾਗੂ ਹੋ ਜਾਂਦੀ ਹੈ। ਰਾਜ ਭਾਸ਼ਾ ਬਣਨ ਕਰਕੇ ਉਹ ਭਾਸ਼ਾ ਅਪਣਾਉਣੀ ਲੋਕਾਂ ਦੀ ਮਜਬੂਰੀ ਬਣ ਜਾਂਦੀ ਹੈ, ਜਿਵੇਂ ਅੱਜ ਅੰਗਰੇਜ਼ੀ ਅਪਣਾਉਣੀ ਲੋਕਾਂ ਦੀ ਮਜਬੂਰੀ ਬਣ ਚੁੱਕੀ ਹੈ। ਰਾਜ ਭਾਸ਼ਾ ਦੀ ਨਕਲ ਕਰਦਿਆਂ ਫੈਸ਼ਨ ਅਨੁਸਾਰ ਉਹ ਭਾਸ਼ਾ ਲੋਕਾਂ ਦੀ ਮਨਚਾਹੀ ਭਾਸ਼ਾ ਵੀ ਬਣ ਜਾਂਦੀ ਹੈ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।